ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ welcome ਕਰਦੇ ਆਂ। ਰਸਮ ਹੈ, ਜੋਬਨ ਹੈ, ਇੱਧਰ ਦੇਖੋ। ਹੈਲੋ। ਹੁਣ ਅਸੀਂ ਚੱਲੇ ਆਂ ਜੀ ਬੱਚਿਆਂ ਨੂੰ ਖਿਲਾਉਣ, ਤੇ ਨਾਲੇ ਮਾਰਕੀਟ 'ਚ ਨਾਲੇ ਸਮਾਨ ਲਿਆਉਂਗੇ, ਨਾਲੇ ਇਹਨਾਂ ਨੂੰ ਮਾੜਾ ਮੋਟਾ ਖਿਲਾ ਫਿਰਾ ਕੇ ਲਿਆਉਣੇ ਉੱਥੇ। ਇਹ ਕਹਿੰਦੇ ਅੱਜ ਅਸੀਂ ਪਤਾਤੇ ਖਾ ਕੇ ਆਉਣੇ ਆ। ਚੱਲੀਏ ਫਿਰ, ਚਲੋ ਆ ਜਾਓ। ਮੌਸਮ ਫਿਲਹਾਲ ਉਵੇਂ ਹੀ ਹੈ ਜਿਵੇਂ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ, ਮੀਂਹ ਪੈ ਰਿਹਾ, ਕਦੇ ਹਟ ਜਾਂਦਾ, ਕਦੇ ਪੈ ਜਾਂਦਾ। ਤਕਰੀਬਨ ਪੂਰਾ ਇੱਕ ਹਫ਼ਤਾ ਹੋ ਗਿਆ ਇਦਾਂ ਹੀ ਚੱਲਦਾ ਇਹ। ਓਏ। ਕਰੇਲੋ। ਉਹ ਖੜਤਾ ਹੈ ਕਰੇਲੋ, ਇਹ 'ਚ ਮਨੇਤਾ ਹੁਣ ਇਹ 'ਚ ਕੱਢ। ਉਹ ਮਨੇਤਾ ਦਾ ਕੱਢ ਲੈ ਪੁੱਤ। ਇਹ 'ਚ ਹੋਣੀ ਉਹ ਦੂਈ ਭਾਂਜੀ ਹੋਣੀ ਆ। ਆ ਪਈ ਆ। ਆਹੀ, ਆਹੀ, ਆਹੀ। ਹਾਂ, ਹਾਂ। ਉਹ ਜੀ ਛਿੰਦਾ ਬਾਈ ਵੀ ਆ ਗਿਆ ਇੱਧਰ। ਹਾਂ, ਇਹ ਤਾਂ ਖੇਲਣ ਵਾਲਾ ਪੁੱਤ ਇੱਥੇ। ਹੁਣ ਪਹਿਲਾਂ ਖਾ ਤਾਂ ਲਓ ਜੇ ਤੁਸੀਂ ਖਾਣਾ ਕੁਛ। ਆ ਜਾ, ਪਹਿਲਾਂ ਆਰਡਰ ਕਰੀਏ ਹੁਣ, ਆ ਜਾਓ। ਕੀ ਕਰਨਾ? Quattro anni ਦਾ? ਆ ਜਾ। ਦੁਪਹਿਰ ਦਾ ਟਾਈਮ ਹੈ, McDonald’ ਤੇ ਪੂਰੀ ਭੀੜ ਹੈ। ਖੜੇ ਦੇਖੋ ਕਿਵੇਂ ਅੱਜ ਮੂੰਹ 'ਚ ਪਾਣੀ ਆਈ ਜਾਂਦਾ। ਹਾਂ ਪੁੱਤ, ਉਹ ਚੱਲਦੇ ਆ, ਤੇ ਪਹਿਲਾਂ ਖਾ ਤਾਂ ਲੈ ਹੁਣ, ਆ ਜਾ। ਵਿੱਚੇ ਖੇਲਣ ਦਾ ਹੋਇਆ ਵਾ ਇਹਨਾਂ ਨੂੰ, ਵਿੱਚੇ ਖਾਣ ਦਾ ਹੋਇਆ ਵਾ। ਆਹੋ, ਇੱਕ ਇੱਕ ਸਾਰਿਆਂ ਦਾ। ਚਲੋ ਤੂੰ ਵੀ ਖਾ ਲੈ, ਭੀੜ ਏ ਬਹੁਤ ਆ ਬਾਈ। ਲੈ ਫੜ, ਤੂੰ ਖਾ ਲੈ, ਇੱਕੋ ਗੱਲ ਆ ਪੁੱਤ। ਤਾਂ ਹੁਣ ਤੇਰਾ ਬੈਠਾ ਨਹੀਂ ਕੁਰਸੀ, ਅੱਜ ਕੁਰਸੀ ਮਿਲੀ ਐ ਇਹਨੂੰ। ਅੱਜ ਮੌਕਾ ਮਿਲਿਆ ਬੈਠਣ ਦਾ ਇਹ 'ਚ। ਉੱਪਰ ਰੱਖ ਲੈ ਪੈਰ। ਨਿਆਣੇ ਨੇ ਇੱਕ ਪਾਨੀ ਖਾਣੀ ਹੁੰਦੀ ਆ ਤੇ ਅੱਧਾ ਰੋਲ ਮੈਂ ਕਹਿੰਦਾ ਕਾਰ ਤੇ ਨਾ ਖਰਾਬ ਕਰ ਦਿੰਦੇ ਆ ਇਹ। ਹੁਣ ਪੂਰਾ ਜੁਟਿਆ ਪਿਆ ਉੱਧਰ ਵੀ ਪਤਾਤੇ ਰਸਮ ਨਾ ਖਾ ਲਵੇ ਕਿਤੇ ਵੱਧ। ਨਾਲ ਦੀ ਨਾਲ ਪਤਾਤੇ ਤੇ ਨਾਲ ਦੀ ਨਾਲ ਬਰਗਰ। ਸੀਪ ਲਾਈ ਜਾਂਦਾ। ਬਰੋਕਲੀ ਹੈ ਕਿ ਪਿਆਂਤਾ ਹੈ? ਬਰੋਕਲੀ ਹੈ? ਹਾਂ, ਆਲਬੇਰੋ ਆ। ਉਹ ਹਾਂ, ਬਰੋਕਲੀ ਵੀ ਹੈ ਉਦਾਂ। ਵੈਸੇ ਤਾਂ ਅਸੀਂ ਘਰੇ ਖਾ ਪੀ ਕੇ ਆਏ ਤੇ ਮਾੜਾ ਮੋਟਾ, ਉਰੇ ਆ ਕੇ ਨਿਆਣੇ ਰੌਲਾ ਪਾਉਣ ਲੱਗ ਜਾਂਦੇ ਫਿਰ। ਇਹਨਾਂ ਨੂੰ ਮੇਨ ਪਤਾਤੇ ਨਾਲ ਹੁੰਦਾ। ਖਾ ਲੈ, ਚੱਲ ਛੁੱਟੀ ਮਨਾ ਹੋ ਗਈ ਇਹਨਾਂ ਦੀ ਵੀ। ਹੁਣ ਲਈਏ ਸਮਾਨ ਇੱਥੋਂ, ਮਾੜਾ ਮੋਟਾ ਖਿਲਾ ਕੇ ਇਹਨਾਂ ਨੂੰ, ਫਿਰ ਚੱਲਦੇ ਆ ਘਰ ਨੂੰ। ਬਾਏ।
ਰਸਮ ਅਰ ਜੋਬਨ ਨੂੰ ਉੱਥੇ ਭਰਤੀ ਕਰਾਤਾ ਅੰਦਰ, ਉਹ ਜਵਾਕ ਜਿਹੜੇ ਸਾਂਭਦੇ ਆ ਉੱਥੇ। ਹੁਣ ਚੱਲ ਆਏਂ ਆ ਵੀ ਮਿੰਟੋ ਮਿੰਟੀ ਸਮਾਨ ਲੈ ਹੋ ਜਾਊਗਾ, ਯਾਨੀ ਕਿ 1 ਘੰਟੇ ਵਾਸਤੇ ਰੱਖਦੇ ਆ ਸਾਂਭ ਕੇ ਉਹ, 1 ਘੰਟਾ ਆਪਾਂ ਤੁਸੀਂ ਘੁੰਮ ਫਿਰ ਲਓ ਤੇ ਉਹ ਤੋਂ ਬਾਅਦ ਲੈ ਜਿਓ। ਚਲ ਆ ਵੀ ਸੌਖ ਹੋ ਗਈ ਆਪਾਂ ਨੂੰ। ਨਾਲੇ ਮੈਂ ਉਹਨਾਂ ਦੇ ਕਾਰਡ ਬਣਾ ਲਏ, ਹੁਣ ਜਦੋਂ ਮਰਜ਼ੀ ਆਉਂਗੇ ਕਾਰਡ ਦਿਖਾਉਣਗੇ, ਜਦ ਅੰਦਰ ਐਂਟਰੀ। ਤੇ ਹੁਣ ਸਮਾਨ ਲਈਏ, ਮਿੰਟੋ ਮਿੰਟੀ ਚੱਲੀਏ ਘਰ ਨੂੰ। ਬਾਈ ਗੁਰਸਿੰਦਰ ਵੀ ਇੱਥੇ ਹੋਣਾ ਕਿਤੇ, ਉਹਨੂੰ ਦੇਖਦੇ ਆ। ਜਿੰਨਾ ਸਮਾਨ ਹਾਲੇ ਤੱਕ ਕਰੇਲੋ 'ਚ ਰੱਖਿਆ, ਸਾਰਾ ਬੱਚਿਆਂ ਦਾ ਹੀ ਆ ਇਹ। ਆਜੋ, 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 ਆਜੋ। ਕਿਆ ਡਿਜ਼ਾਈਨ ਬਣਾਇਆ? ਓ ਬੋਲ, ciao, grazie। ਹਾਂ, ਤੂੰ ਕੀ ਬਣਾਇਆ? Brava। ਚੱਲੀਏ ਘਰ ਨੂੰ ਹੁਣ? ਚਲੋ। ਥੋੜ੍ਹੇ ਜਿਹੇ ਰੱਖ ਦੇ ਬੰਦੇ ਅੰਦਰ। ਹਾਂ, ਫਿਰ ਜ਼ਿਆਦਾ ਹੋ ਜਾਂਦਾ।
Per la festa.
Per la festa? ਚਲੋ ਚੱਲੀਏ ਹੁਣ ਘਰ ਨੂੰ।
Festa per il papà,
okay, grazie। ਚੱਲ ਆ ਜਾਓ ਓਏ। ਉਹ ਆ ਜਾਓ ਅੰਕਲ, ਲੰਘ ਕੇ ਚੱਲੀਏ। ਥੋੜ੍ਹਾ ਜਿਹਾ ਹੈਗਾ ਉਦਾਂ ਮਾਮੂਲੀ ਜਿਹੀ, ਭਾਫ ਜਿਹੀ ਜ਼ਿਆਦਾ ਜੰਮਦੀ ਆ। ਹਾਂ, ਉਹ ਓਰੀਜਨਲ ਤਾਂ ਓਵਰ ਤਾਂ ਸਿਆਲ 'ਚ ਵੀ ਨਹੀਂ ਜੰਮਦੀ। ਉਹ ਜਿਹੜੀ ਗਿਆਚੋ ਜਿਹੀ ਹੁੰਦੀ ਆਪਣੀ, ਕੋਰਾ ਪੈ ਜਾਂਦਾ ਜਦੋਂ, ਉਹ ਵੀ ਨਹੀਂ ਤੇ ਜੰਮਦਾ। ਚਲੋ। ਛਤਰੀ ਵੀ ਪਈ ਇੱਧਰ। ਇੱਧਰ ਨੂੰ ਆ ਜਾ। ਤਾਂ ਹੁਣ ਰਾਤ ਨੂੰ ਗੱਡੀ ਖੜ੍ਹੀ ਹੁੰਦੀ ਬਾਹਰ, ਐਦਾਂ ਭਾਫ ਜਿਹੀ ਜੰਮ ਜਾਂਦੀ ਆ। ਜਿਹੜੀ ਦੂਆ ਓਰੀਜਨਲ ਸ਼ੀਸ਼ਾ ਦਾ ਜਿਹੜਾ, ਉਹਦੇ ਨਹੀਂ ਜੰਮਦੀ ਹੈਗੀ। ਤੇ ਮਾੜਾ ਮੋਟਾ ਫਰਕ ਤਾਂ ਹੁੰਦਾ ਹੀ ਆ ਹੁਣ।
ਨਹੀਂ, ਕੀ ਪਤਾ।
ਉਹਦਾ ਸਾਫ਼ ਬਹੁਤ ਉਦਾਂ।
ਆਹ ਸਹੀ ਹੈ, ਸਾਫ਼ ਹੋਣਾ ਚਾਹੀਦਾ।
ਆਹ ਦਿਖਾ ਕੇ ਲਗਾਉਣਾ ਸੈਂਸਰ ਇਹਦਾ। ਚੱਲਦਾ ਨਹੀਂ, ਮੀਂਹ ਚ ਪੈਂਦਾ, ਮੀਂਹ ਚੱਲ ਪੈਂਦਾ ਨਾ, ਚੱਲਦਾ ਨਹੀਂ ਇਹ। ਠੀਕ ਹੈ, ਚਲੇ ਜਾ, ਮੀਂਹ ਚ ਭਿੱਜਣਾ ਤਾਂ। ਦੇਖ ਕਿੰਨਾ ਟੌਰ ਨਾਲ ਜਾਂਦਾ ਤਾ। ਦੇਖੀ ਇੱਧਰ, ਟੌਰ ਨਾਲ ਜਾਂਦਾ ਪੂਰਾ। ਲੈ ਵੀ ਸਮਾਨ ਚੱਕੀਏ, ਮੀਂਹ ਬਹੁਤ ਤੇਜ਼ ਆ ਗਿਆ ਯਾਰ। ਮੀਂਹ ਆ ਗਿਆ, ਮੀਂਹ ਓਏ, ਮੀਂਹ ਆ ਗਿਆ ਓਏ। ਲੱਗ ਜਾ ਸਿਮ ਸਿਮ। ਸਾਰੀ ਗੱਡੀ ਫੋਲਤੀ, ਜੇਬਾਂ ਫੋਲਤੀਆਂ। ਮੇਰਾ ਜਿਹੜਾ ਪਰਸ ਆ, ਮੈਂ ਉੱਪਰ ਵਾਲੀ ਜੇਬ 'ਚ ਪਾਇਆ ਵਾ, ਉਹ ਜਾਕੇ ਦੀ ਇੱਥੇ ਗੱਡੀ ਮੇਰਾ ਕਮਲਾ ਆ ਗਿਆ। ਮੈਂ ਪਰਸ ਪਤਾ ਨਹੀਂ ਕਿੱਥੇ ਰਹਿ ਗਿਆ ਮੇਰਾ। ਉਹ ਪਰਸ ਪਾਇਆ ਵਾ ਉੱਪਰਲੀ ਜੇਬ 'ਚ। ਚੱਲੀਏ ਯਾਰ, ਮੀਂਹ ਬਹੁਤ ਤੇਜ਼ ਆ ਗਿਆ। ਓ ਹੋ ਹੋ। ਲੋ ਜੀ, ਸਾਡੇ ਘਰੇ ਸ਼ਨੀ ਐਤਵਾਰ ਆ ਜਾਵੇ ਨਾ, ਖਾਣ ਦਾ ਹੀ ਰਹਿੰਦਾ ਵਾ, ਬਾਹਰੋਂ ਹੀ ਖਾਣਾ, ਘਰੇ ਨਹੀਂ ਕੁਛ ਵੀ ਬਣਾਉਣਾ ਹੈਗਾ। ਹੁਣ ਇੱਕ ਡਿਮਾਂਡ ਹੋਰ ਆ ਗਈ, ਕਹਿੰਦੇ ਵੀ ਸਮੋਸੇ ਖਾਣੇ ਆ। ਹੁਣ ਸਮੋਸੇ ਲੈਣ ਚੱਲੇ ਆਂ ਅਸੀਂ, ਮੈਂ ਤੇ ਰਸਮ ਸਮੋਸੇ ਲੈ ਕੇ ਆਉਂਦੇ ਆ। ਇੱਥੇ ਲਾਗੇ ਆਪਣੇ ਤਲਗਾਤੇ ਮਿਲਦੇ ਆ ਤਾਜ ਮਹਿਲ ਵਾਲੇ, ਉਹਨਾਂ ਤੋਂ ਲੈ ਕੇ ਆਉਂਦੇ ਜਾ ਕੇ ਹੁਣ। ਜੀ ਗਰਮੀ ਪੈਂਦਾ ਬਾਹਰ, ਕਿਆ ਹਿਲਾਉਣਾ ਇਹਨਾਂ ਨੂੰ, ਲੈ ਹਿੱਲ ਗਿਆ। ਚੱਲ ਚੱਲ, ਛੇਤੀ ਕਰ, ਚੱਲੇ ਹੁਣ। ਹਾਂ, ਨਾ ਪੁੱਤ, ਹੁਣ 2 ਮਿੰਟ ਚ ਮੁੜ ਆਉਣਾ ਇਸ ਤਾਂ।
ਹੋਰ ਪਟਾਕਾ।
ਕਦੇ McDonald, ਕਦੇ ਪਤਾਤੇ, ਕਦੇ ਸਮੋਸੇ, ਆਹੀ ਚੱਲੀ ਜਾਂਦਾ ਹੁਣ। ਉਹ ਜੀ ਤਾਜ ਮਹਿਲ ਪੰਜਾਬ ਮਾਝੇ ਵਾਲੇ, ਇਹਨਾਂ ਤੋਂ ਲੈਂਦੇ ਹਾਂ ਹੁਣ ਸਮੋਸੇ ਆਪਾਂ। ਆ ਬਣਾਏ ਵੇ ਸਮੋਸੇ। ਟਿੰਗ ਟੋਂਗ।
ਬੈਲ ਵੱਜੀ ਆ।
ਹੈਂ?
ਬੈਲ ਵੱਜੀ।
ਬੈਲ ਵੱਜੀ ਹੈ? ਬੰਦਾ ਹੈ ਹੀ ਨਹੀਂ ਕੋਈ। ਬਰਫੀ ਵੀ ਲੱਗੀ ਹੋਈ ਹੈ ਇੱਧਰ। ਠੀਕ ਹੈ ਬਈ, ਠੀਕ ਹੈ। ਰਿਮੋਟ ਫੜਾ ਮੈਨੂੰ, ਲਿਆ ਉਰੇ। ਐ ਬਹਿ ਨੇ ਮੂਹਰੇ ਚੌਂਕੜੀ ਮਾਰ ਕੇ। ਆਰਕੋ ਪਲੇ ਨੂੰ ਆ ਗਿਆ। ਕਿੱਥੇ?
ਉਹ ਦਿਖਦਾ ਏ।
ਉਹ ਹਾਂ ਬਈ ਹਾਂ, ਅੱਛਾ। ਕਿਆ ਕਹਿੰਦੇ ਨੇ ਆਪਣੇ ਇੰਡੀਆ? ਅਮਨ, ਕਿਆ ਕਹਿੰਦੇ? ਸੱਤ ਰੰਗੀ ਪੀਂਘ, ਸੱਤ ਰੰਗੀ ਪੀਂਘ।
ਪਿੰਕ ਥੋੜੀ।
ਮਾੜਾ ਮਾੜਾ ਦਿਖਦੀ ਆ।
ਸੱਤ ਪਿੰਕ ਥੋੜੀ, ਸੱਤ।
ਉਹ ਸੱਤ ਕਲਰ ਹੁੰਦੇ ਆ ਪੁੱਤ, ਉਹ ਸੱਤ ਰੰਗਾਂ ਨੂੰ ਕਹਿ ਦਿੰਦੇ ਏਦਾਂ। ਹੌਲੀ ਹੌਲੀ ਪੁੱਤ, ਫੇਰ ਆਊਗੀ ਦੁਬਾਰੇ ਬਾਅਦ ਚ। ਧੁੱਪ ਨਿਕਲੇ, ਧੁੱਪ 'ਚ ਮੀਂਹ ਪੈਂਦਾ ਬਾਈ। ਜਦੋਂ ਮੀਂਹ ਪੈ ਕੇ ਹਟਦਾ ਸ਼ਾਮ ਨੂੰ, ਤਾਂ ਇੱਦਾਂ ਦਾ ਮੌਸਮ ਜਿਹੜਾ ਹੁੰਦਾ, ਉਹ ਬੜਾ ਹੀ ਸੋਹਣਾ ਤੇ ਪਿਆਰਾ ਲੱਗਦਾ। ਇਸ ਟਾਈਮ ਦੇਖੋ, ਥੱਲੇ ਗ੍ਰੀਨ ਗ੍ਰੀਨ ਘਾਹ ਹੈ ਤੇ ਉੱਪਰ ਬੱਦਲ, ਬੜਾ ਹੀ ਸੋਹਣਾ ਲੱਗਦਾ। ਇਹੋ ਜਿਹਾ ਨਜ਼ਾਰਾ ਕਦੇ ਕਦੇ ਦੇਖਣ ਨੂੰ ਮਿਲਦਾ ਹਨਾ। ਜਦੋਂ ਮੀਂਹ ਪੈ ਕੇ ਹਟਦਾ ਨਾ, ਉਹ ਤੋਂ ਬਾਅਦ ਜਿਹੜਾ ਇਦਾਂ ਦਾ ਮੌਸਮ ਹੁੰਦਾ ਤਾਂ ਬੜਾ ਹੀ ਪਿਆਰਾ ਲੱਗਦਾ ਯਾਰ। ਹੁਣ ਮੈਂ ਆਇਆ ਸੀ ਇੱਧਰ ਪਾਰਕ ਦੇ ਵਿੱਚ ਸੈਰ ਕਰਨ ਤੇ ਮਾੜੀ ਮੋਟੀ ਐਕਸਰਸਾਈਜ਼ ਹੀ ਕਰਨ। ਮੀਂਹ ਹਟਿਆ ਹੋਇਆ ਸੀ, ਕਿਉਂਕਿ ਹੁਣ ਤਾਂ ਉਹ ਕੰਮ ਹੋਇਆ ਹੋਇਆ, ਜਦੋਂ ਮੀਂਹ ਹਟ ਗਿਆ ਬਸ ਜਰੇ ਬਾਹਰ ਨਿਕਲ ਜਾਓ, ਕਿਉਂਕਿ ਪਤਾ ਨਹੀਂ ਵੀ ਕਦੇ ਦੁਬਾਰੇ ਫੇਰ ਕਦੋਂ ਆ ਜਾਣਾ ਮੀਂਹ ਨੇ। ਇਦਾਂ ਦੀ ਗੱਲਬਾਤ ਹੈ। ਹੁਣ ਫੇਰ ਪੈਂਦੀ ਭੂਰ ਜੀ ਦਾ ਤਾਂ ਮਾੜੀ ਮਾੜੀ, ਪਰ ਘਰੇ ਵੀ ਕਿਹੜਾ ਇੰਨਾ ਬੈਠ ਹੁੰਦਾ। ਚੱਲ ਚੱਲ ਚੱਲ, ਦੂਏ ਪਰ ਦੂਏ, ਦੂਏ ਪੇਰੇ ਦੂਏ, ਕੁਆਤਰੋ। ਚੱਲ ਮੇਰਾ ਪੁੱਤ ਚੱਲ। ਹਿੱਲੀ ਨਾ ਜਾ, ਖੜੀ ਹੋ ਰਿਹਾ। ਨਾਟਕ ਕਰੀ ਜਾਨੀ ਆ। ਚੱਲ ਚੱਲ, ਛੇਤੀ ਕਰ।
ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ।
ਆ ਕਿੰਨਾ?
ਅਪਨਾ ਜਾਨ ਕਰੋ ਪ੍ਰਤਿਪਾਰਾ।
ਫਿਰ ਉਰੇ ਯਾਦ ਕਰਕੇ ਨਾ, ਫਿਰ ਉਹ ਤੋਂ ਬਾਅਦ ਉਰੇ ਲਿਖੀਂ, ਠੀਕ ਹੈ? ਉਰੇ ਰਿਕਾਰਡ ਤਾਂ ਹੋ ਜਾ, ਫਿਰ ਉਹ ਤੋਂ ਬਾਅਦ ਉਰੇ ਲਿਖੀਂ ਆਪਣਾ ਕਿੰਨਾ ਆਊਗਾ। ਠੀਕ ਹੈ ਨਾ? ਜੇ ਕੋਈ ਆ ਜਾਵੇ ਨਾ ਇੱਥੇ, ਕੋਈ ਆ ਕੇ ਦੇਖੇ ਤੇਰਾ ਕਿਆ ਕਹੇਗਾ? ਮੈਂ ਇੰਨੀ ਕੁਟਾਈ ਖਾਂਦਾ ਨਾ ਇਹ, ਇੰਨੀ ਕੁਟਾਈ ਖਾਂਦਾ, ਇੰਨੀ ਇਲਤ ਕਰਦਾ ਨਾ, ਕਈ ਵਾਰ ਤਾਂ ਮਨ ਹੀ ਨਹੀਂ ਕਰਦਾ ਕੁੱਟਣ ਨੂੰ, ਵੀ ਕਰੀ ਜਾਣ ਦੇ।
ਬਸ ਆ ਰਿਹਾ ਇਦਾਂ, ਅੱਧਾ ਥੱਲੇ ਰੱਖਿਆ ਜਾਂਦੇ, ਅੱਧੇ ਉਹਦੇ ਵਿੱਚ ਸਮਾਨ ਇਹਦਾ ਆ ਗੰਦ ਪਾਉਂਦਾ ਇਹ। ਉਹ ਕੰਪੀਤੀ ਕਰਾਤਾ ਰਸਮ, ਹੁਣ ਫ੍ਰੀ ਹੈ। ਹੁਣ ਇਹਦੀ ਹੋਣੀ ਕਟਾਈ ਹੈ ਨਾ? ਕਟਾਈ ਹੋਣੀ ਹੁਣ ਤੇਰੀ? ਹਾਂ, ਤੇਰੀ ਹੋਣੀ ਹੁਣ ਕਟਾਈ। ਚੱਕ ਕੇ ਸਾਰਾ ਖੇਡਾਂ ਵਿੱਚ ਪਾ ਦੇ। ਨਹੀਂ ਖੇਡਾਂ ਖੇਡਣੀਆਂ ਤੁਸੀਂ, ਤੂੰ ਵੀ ਵਿੱਚੇ ਆ, ਨਾਲੇ ਆ ਤੂੰ ਵੀ ਉਹਦੇ। ਸਾਡੇ ਥੱਲੇ ਵਾਲੀ ਕੁੜੀ ਰਹਿੰਦੀ ਹੈ, ਰਸਮ ਬਿਨਾਂ ਨਾ ਦਿਲ ਨਹੀਂ ਲੱਗਦਾ ਹੈਗਾ। ਇਹਨੇ ਰੋਜ਼ ਇੱਕ ਘੰਟਾ ਡੇਢ ਘੰਟਾ ਨਾ ਰਸਮ ਕੋਲ ਆ ਕੇ ਜਾਣਾ, ਇਹਨੇ ਖੇਡ ਕੇ ਜਾਣਾ ਰਸਮ ਕੋਲ। ਜਵਾਕ ਉਹੀ ਆ, ਹਾਣ ਨੂੰ ਹਾਣਾ ਪਿਆਰਾ ਹੁੰਦਾ, ਉਹੀ ਚੱਕਰ ਹੈ। ਜੋਬਨ।
ਅੱਜ ਦਾ ਵਲੌਗ ਇੰਨਾ ਹੀ ਸੀ।
ਅੱਛਾ।
ਉਮੀਦ ਕਰਦਾ ਵਧੀਆ ਲੱਗਿਆ। ਅੱਜ ਅਸੀਂ ਖਾਲਸਾ ਕੁਛ ਮੈਂ ਕਦੀ ਖਾਦਾ ਤਾਂ ਤੇ ਉਹ ਜੀਲੋ ਦੇ ਵਿੱਚ ਮਾਰੇ ਤੇ ਹੁਣ ਅਸੀਂ ਸਮੋਸੇ ਖਾਦੇ ਤੇ
ਹੈਂ? ਸਮੋਸੇ ਵੀ ਖਾ ਲਿਆ ਅੱਜ। ਅੱਜ ਠੀਕ ਹੈ।
ਲਾਈਕ ਕਰੇ, ਸਬਸਕ੍ਰਾਈਬ ਕਰੇ।
ਓਕੇ ਜੀ, ਬਾਏ। ਅੱਜ ਦਾ ਵਲੌਗ, ਬਾਏ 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 ਬਾਏ।